ਖਡੂਰ ਸਾਹਿਬ ਹਲਕਾ ਜਦੋਂ ਦੀ ਐਲਾਨ ਹੋਇਆ ਕਿ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨੀ ਹੈ, ਉਦੋਂ ਤੋਂ ਉਥਲ-ਪੁਥਲ ਹੋ ਗਈ ਕਾਫੀ। ਕਾਂਗਰਸ ਦੇ ਉਮੀਦਵਾਰ ਇੱਕ ਪਾਸੇ ਬਿਆਨ ਦਿੰਦੇ ਆ ਕੁਲਵੀਰ ਸਿੰਘ ਜੀਰਾ ਕਿ ਕੀ ਹੁਣ ਅੰਮ੍ਰਿਤਪਾਲ ਮੰਨੇਗਾ ਸੰਵਿਧਾਨ ਭਾਰਤ ਦਾ, ਇਹ ਗੱਲ ਆਖੀ ਗਈ, ਸਵਾਲ ਖੜਾ ਹੈ। ਦੂਜੇ ਪਾਸੇ virsa singh valtoha ਕਹਿੰਦੇ ਮੇਰੇ ਸਾਹਮਣੇ ਖੜ ਕੇ, ਜੇ ਮੀਡੀਆ ਦੇ ਸਾਹਮਣੇ ਅਸੀਂ ਖੁੱਲੀ ਬਹਿਸ ਕਰਦੇ ਹਾਂ, ਦੇਖਦੇ ਹਾਂ ਉਸ ਦੇ ਵਿੱਚ ਕਿਸ ਵਿੱਚ ਕਿੰਨਾ ਵਜ਼ਨ ਹੈ ਤਰਕ 'ਚ, ਦਲੀਲਾਂ 'ਚ।
ਮੈਨੂੰ ਇਹ ਲੱਗਦਾ ਕਿ ਜਿਹੜੀਆਂ ਬਹਿਸਾਂ ਦੇ ਨਾਲ ਵੋਟਾਂ ਨਹੀਂ ਪੈਂਦੀਆਂ, ਜਿੱਤ ਕੇ ਖਡੂਰ ਸਾਹਿਬ ਦੇ ਲੋਕਾਂ ਦੀ ਬਹਿਸ ਤੁਸੀਂ ਪਾਰਲੀਮੈਂਟ ਦੇ ਵਿੱਚ ਕਰੋ, ਉਹ ਜ਼ਿਆਦਾ ਮਹੱਤਵਪੂਰਨ ਹੋਊਗਾ। ਹੁਣ ਤੇ ਜਦ ਮੈਦਾਨ ਦੇ ਵਿੱਚ ਸਾਰੇ ਆ ਗਏ ਨੇ ਤੇ ਜਿੱਤਣਾ ਇੱਕ ਨਹੀਂ ਆ, ਬਾਕੀ ਤੇ ਹਾਰਨੇ ਨੇ। ਜਿਹਦੇ ਨਸੀਬਾਂ 'ਚ ਜਿੱਤ ਹੋਊਗਾ ਉਹ ਜਿੱਤੂਗਾ। ਤੇ ਆਹ ਜਿਹੜੀਆਂ virsa singh valtoha ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦੇ ਪਰਿਵਾਰ 'ਚੋਂ ਜਾਂ ਉਹਨਾਂ ਦਾ ਕੋਈ ਗਰੁੱਪ ਦੇ ਵਿੱਚੋਂ ਮੇਰੇ ਨਾਲ ਆ ਕੇ ਬਹਿਸ ਕਰ ਲਓ, ਤੇ ਬਹਿਸ ਕਰਕੇ ਲੋਕ ਸਭਾ ਨਹੀਂ ਜਿੱਤੀ ਜਾਂਦੀ। ਫਿਰ ਤਾਂ ਵੋਟਾਂ ਨਾ ਪੈਣ, ਫਿਰ ਤੇ ਆਪਾਂ ਇੱਦਾਂ ਕਰਦੇ ਆ ਜਿਹੜੀਆਂ ਚੌਵੀ ਵੋਟਾਂ ਤੇ shiromani akali dal ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਬਿਠਾ ਦਿਓ, aam aadmi party ਵੱਲੋਂ bhagwant mann ਸਾਹਿਬ ਨੂੰ ਬਿਠਾ ਲਓ, ਬੀਜੇਪੀ ਵੱਲੋਂ ਸੁਨੀਲ ਜਾਖੜ ਸਾਹਿਬ ਨੂੰ ਬਿਠਾ ਲਓ, ਤੇ ਕਾਂਗਰਸ ਵੱਲੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਬਿਠਾ ਲਓ, ਬਹੁਜਨ ਸਮਾਜ ਪਾਰਟੀ ਵੱਲੋਂ ਜਸਬੀਰ ਸਿੰਘ ਗੜ੍ਹੀ ਬਿਠਾ ਲਓ, ਸਿਮਰਨਜੀਤ ਸਿੰਘ ਮਾਨ ਨੂੰ ਬਿਠਾ ਲਓ, ਸਾਰੀਆਂ ਪਾਰਟੀਆਂ ਨੂੰ ਬਿਠਾ ਲਓ। ਜਿਹੜਾ ਬਹਿਸ ਦੇ ਵਿੱਚ ਜਿੱਤ ਗਿਆ ਉਹ ਫਿਰ ਤੇਰਾਂ ਦੇ ਤੇਰਾਂ ਉਹਨੂੰ ਵੋਟ ਕਹਿ ਦੋ ਕਿ ਤੇਰਾਂ ਇਹਦੀਆਂ ਨੇ। ਇਹ ਲੋਕਤੰਤਰ ਦੇ ਵਿੱਚ ਬਹਿਸ ਨਾਲ ਇੱਦਾਂ ਵੋਟਾਂ ਨਹੀਂ ਪੈਂਦੀਆਂ। ਹੁਣ ਇਸ ਮਸਲੇ 'ਚ ਪਤਾ ਨਹੀਂ virsa singh valtoha ਸਾਹਿਬ ਨੇ ਕਿਸ ਆਧਾਰ ਤੇ ਕਹਿ ਦਿੱਤਾ ਜਾਂ ਉਹਨਾਂ ਨੂੰ ਕੀ ਲੱਗ ਰਿਹਾ ਹੈਗਾ, ਉਹ ਕਿੰਨੇ ਕੀ ਆਪਣੇ ਆਪ 'ਚ ਕੌਨਫੀਡੈਂਸ ਰੱਖ ਰਹੇ ਨੇ। ਪਹਿਲੀ ਗੱਲ ਉਹਨਾਂ ਕੋਲ ਮਾਪਿਆਂ ਕੋਲ ਜਾ ਕੇ ਵੋਟਾਂ ਮੰਗਣ ਲੱਗ ਪਏ। ਹੁਣ ਤੁਸੀਂ ਕਹਿੰਦੇ ਬਹਿਸ ਕਰੋ। virsa singh valtoha ਨੂੰ ਲੱਗਦਾ ਕਿ ਮੈਂ ਇਸ ਇਲਾਕੇ ਦਾ ਪੰਥਕ ਲੀਡਰ ਹਾਂ, ਅੰਮ੍ਰਿਤਪਾਲ ਪੰਥਕ ਲੀਡਰ ਨਹੀਂ ਹੈ। ਉਹ ਕਹਿੰਦੇ ਕਿ ਜਿਹੜਾ ਬੰਦਾ ਪੰਥ ਵਾਸਤੇ ਜਿੰਨਾ ਕੰਮ ਕੀਤਾ ਹੈਗਾ ਜਾਂ ਜਿਹੜਾ ਬੰਦਾ ਹੌਲਾ ਨਿਕਲ ਆਇਆ, ਮੈਂ ਕਹਿੰਦਾ ਛੱਡਣ ਨੂੰ ਤਿਆਰ ਹਾਂ। ਭਾਈ ਜੇ ਤੁਸੀਂ ਪੰਥਕ ਤੌਰ ਤੇ ਕੰਮ ਕੀਤਾ ਸੀ, ਤੁਹਾਨੂੰ ਸਰਕਾਰਾਂ ਨੇ ਪੰਜਾਬ ਐਸਐਸ ਬੋਰਡ ਦਾ ਮੈਂਬਰ ਵੀ ਲਾ ਛੱਡਿਆ, ਤੁਸੀਂ ਉੱਥੋਂ ਲੋਕਾਂ ਨੇ ਤੁਹਾਨੂੰ ਇੱਕ ਵਾਰ ਵਲਟੋਹੇ ਤੋਂ ਜਿਤਾ ਤਾ, ਦੂਜੀ ਵਾਰ ਖੇਮਕਰਨ ਤੋਂ ਜਿਤਾ ਤਾ, ਤੀਜੀ ਵਾਰ ਤੁਸੀਂ ਹਾਰ ਗਏ। ਇਹ ਵੀ ਤੇ ਇੱਕ ਪੰਥ ਦੀ ਦੇਣ ਹੀ ਹੈ ਨਾ ਜੀ। ਤੁਹਾਨੂੰ ਦੋ ਵਾਰ ਐਮ ਐਲ ਏ ਬਣਾਇਆ, ਤੁਸੀਂ ਸੀ ਪੀ ਐਸ ਰਹਿ ਗਏ, ਇਹ ਵੀ ਤੇ ਪੰਥ ਦੀ ਦੇਣ ਹੀ ਹੈ। ਹੁਣ ਅੰਮ੍ਰਿਤਪਾਲ ਦਾ ਸਵਾਲ ਹੈ ਕਿ ਅੰਮ੍ਰਿਤਪਾਲ ਨੂੰ ਲੈ ਕੇ ਇਹਨਾਂ ਨੂੰ ਲੱਗਦਾ ਕਿ ਵੋਟ ਵੰਡੀ ਨਾ ਜਾਵੇ, ਵੀ ਜਿਹੜੀ ਅਕਾਲੀ ਵੋਟ ਮੈਨੂੰ ਪੈਣੀ ਸੀ ਉਹ ਕਿਤੇ ਉਹਨਾਂ ਨੂੰ ਨਾ ਪੈ ਜੇ। ਉਸ ਕਰਕੇ ਲੱਗਦਾ ਹੈ ਕਿ virsa singh valtoha ਦੇ ਵਿੱਚ ਇੱਕ ਡਰ ਜਿਹਾ ਇੱਕ, ਹਾਲਾਂਕਿ ਜਿੱਤ ਹਾਰ ਪਤਾ ਨਹੀਂ ਕਿਹਦੇ ਕਰਮਾਂ ਦੇ ਵਿੱਚ ਜਿੱਤ ਹੋਣੀ ਆ, ਪਰ ਉਹਨਾਂ ਦੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਣਾ, ਆਹ ਬਹਿਸ ਵਾਲੀ ਗੱਲ ਕਰਨੀ, ਕਿਤੇ ਨਾ ਕਿਤੇ ਉਹਨਾਂ ਨੂੰ ਖੌਫ ਲੱਗ ਲਿਆ ਕਿ ਮੈਨੂੰ ਸ਼ਾਇਦ ਵੋਟਾਂ ਨਾ ਮਿਲਣ, ਮੈਨੂੰ ਘੱਟ ਪੈ ਸਕਦੀਆਂ ਹੈਗੀਆਂ। ਇਹ ਹੁਣ ਲੋਕਾਂ ਨੇ ਡਿਸਾਈਡ ਕਰਨਾ ਕਿ ਉੱਥੋਂ ਕਿਹਨੂੰ ਵੋਟਾਂ ਪਾਉਣੀਆਂ, ਕੀ ਆਜ਼ਾਦ ਉਮੀਦਵਾਰ ਨੂੰ ਪਾਉਣੀਆਂ ਜਾਂ virsa singh valtoha ਨੂੰ ਪਾਉਣੀਆਂ ਜਾਂ ਕੁਲਬੀਰ ਸਿੰਘ ਜੀਰਾ ਨੂੰ ਪਾਉਣੀਆਂ ਜਾਂ ਬੀਜੇਪੀ ਵਾਲੇ ਲੀਡਰ ਨੂੰ ਪਾਉਣੀਆਂ, ਮਨਜੀਤ ਸਿੰਘ ਮੀਆਂਵਿੰਡ ਨੂੰ। ਤੇ ਸਿਮਰਨਜੀਤ ਮਾਨ ਨੇ ਕਹਿ ਦਿੱਤਾ ਕਿ ਜੇ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਸਹੀ ਨਿਕਲੇ ਆਪਣਾ ਬੰਦਾ ਵਾਪਸ ਲੈ ਲਾਂਗੇ।
ਇਹ ਜਿਹੜਾ ਸਵਾਲ ਆ, ਹੁਣ ਜਿਹੜਾ ਜਿੱਥੋਂ ਤੱਕ ਸਵਾਲ ਆ ਕਿ ਕਹਿ ਰਹੇ ਨੇ ਕਿ ਕੀ ਉਹ ਸੰਵਿਧਾਨ ਦੇ ਮੰਨਦਾ ਭਾਰਤੀ, ਜਦ ਉਹਨਾਂ ਨੇ ਐਨ ਐਸ ਏ ਨੂੰ ਚੈਲੰਜ ਹੀ ਕਰ ਦਿੱਤਾ ਹਾਈ ਕੋਰਟ ਦੇ ਵਿੱਚ, ਇਟ ਮੀਨ ਉਹਨਾਂ ਨੇ ਸੰਵਿਧਾਨ ਮੰਨਣਾ ਸ਼ੁਰੂ ਕੀਤਾ। ਪਰ ਸਵਾਲ ਹੈ ਕਿ ਸੰਵਿਧਾਨ ਦੇ ਵਿੱਚ ਰਹਿ ਕੇ ਤੁਸੀਂ ਆਪਣੇ ਅਗਰ ਪੋਲਿਟਿਕਸ ਕਰਦੇ ਹੋ ਤੇ ਪੰਥਕ ਮੁੱਦੇ ਬੈਠ ਕੇ ਵੀ ਗੱਲ ਕੀਤੀ ਜਾ ਸਕਦੀ ਹੈ। ਇਸ ਟਾਈਮ ਖਡੂਰ ਸਾਹਿਬ ਦਾ ਕੀ ਹੈ ਕਿ ਖਡੂਰ ਸਾਹਿਬ ਦੇ ਵਿੱਚ ਇੰਨਾ ਪੁਰਾਣਾ ਕੰਮ ਨਹੀਂ ਹੋਇਆ। ਹਾਲਾਂਕਿ ਜਿਹੜੇ ਕਾਂਗਰਸ ਪਾਰਟੀ ਦੇ ਜਸਬੀਰ ਸਿੰਘ ਡਿੰਪਾ, ਉਹ ਲਾਅ ਯੂਨੀਵਰਸਿਟੀ ਬਣਾਉਣ 'ਚ ਕਾਮਯਾਬ ਰਹਿ ਗਏ, ਉਹਨਾਂ ਨੇ ਉਸ ਏਰੀਆ ਦੇ ਵਿੱਚ ਫੰਡ ਬੜੇ ਦਿੱਤੇ ਨੇ। ਉਸ ਤੋਂ ਪਹਿਲਾਂ ਜਿਹੜੇ ਮੈਂਬਰ ਪਾਰਲੀਮੈਂਟ ਆ, ਉਹਨਾਂ ਦਾ ਰਿਕਾਰਡ ਚੈੱਕ ਕਰਨਾ ਚਾਹੀਦਾ ਕਿ ਉਹਨਾਂ ਨੇ ਕਿੰਨੇ ਕੰਮ ਕੀਤੇ, ਕੀ ਕਦੀ ਉੱਥੋਂ ਜਿਹੜੇ ਜਿੱਤੇ ਨੇ ਲਹਿਣਾ ਸਿੰਘ ਤੋੜ, ਮੋਹਨ ਸਿੰਘ ਤੋੜ, ਸੋਹਣ ਸਿੰਘ ਤੋੜ, ਮੇਜਰ ਸਿੰਘ ਉੱਬੋਕੇ, ਪ੍ਰੇਮ ਸਿੰਘ ਲਾਲਪੁਰਾ, ਰਣਜੀਤ ਸਿੰਘ ਬ੍ਰਹਮਪੁਰਾ, ਡਾਕਟਰ ਰਤਨ ਸਿੰਘ ਅਜਨਾਲਾ, ਇਹ ਜਿਹੜੇ ਲਗਾਤਾਰ ਜਿੱਤਦੇ ਨੇ, ਅਕਾਲੀ ਦਲ ਦੀ ਸੀਟ ਰਹੀ ਆ। ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਖਡੂਰ ਸਾਹਿਬ ਤੇ ਖਡੂਰ ਸਾਹਿਬ ਤੋਂ ਪਹਿਲਾਂ ਜਦੋਂ ਹਲਕੇ ਦਾ ਨਾਮ ਤਰਨਤਾਰਨ ਹੁੰਦਾ ਸੀ, ਕਿੰਨੇ ਕੰਮ ਕੀਤੇ ਨੇ, ਕਿੰਨੇ ਸਵਾਲ ਕੀਤੇ, ਕਿੰਨਾ ਪੈਸਾ ਖਰਚ ਕੀਤਾ, ਕਿੰਨੀਆਂ ਡਿਬੇਟਾਂ ਦੇ ਵਿੱਚ ਹਿੱਸਾ ਲਿਆ। ਇੱਕੋ ਇੱਕ ਪੰਜਾਬ ਦੀ ਉਹ ਧਰਤੀ ਆ ਜਿਹੜੇ ਅੱਠ ਗੁਰੂ ਸਾਹਿਬਾਨ ਉੱਥੇ ਪਹੁੰਚੇ ਨੇ, ਚਾਹੇ ਉਹ ਖਡੂਰ ਸਾਹਿਬ ਦੀ ਧਰਤੀ ਲਾ ਲਓ, ਚਾਹੇ ਗੋਇੰਦਵਾਲ ਸਾਹਿਬ ਦੀ ਧਰਤੀ ਲਾ ਲਓ, ਚੋਹਲਾ ਸਾਹਿਬ ਦੀ ਧਰਤੀ ਲਾ ਲਓ, ਬਾਬੇ ਬੁੱਢੇ ਦੀ ਉੱਥੇ ਧਰਤੀ ਆ। ਇੰਨੇ ਇਤਿਹਾਸਕ ਮਹੱਤਵਪੂਰਨ ਇਤਿਹਾਸਕ ਜਿਹੜੀਆਂ ਉੱਥੇ ਧਾਰਮਿਕ ਸਥਾਨ ਨੇ, ਉਹ ਸ਼ਹਿਰ ਜਿਹੜੇ ਨੇ, ਉਹਨਾਂ ਸ਼ਹਿਰਾਂ ਨੂੰ ਲੈ ਕੇ ਉੱਥੋਂ ਦੇ ਮੈਂਬਰ ਪਾਰਲੀਮੈਂਟ ਨੇ ਕੀ ਕੀਤਾ? ਕੀ ਉਹਨਾਂ ਨੂੰ ਕਿਸੇ ਨੂੰ ਇਤਿਹਾਸਕ ਦੇ ਤੌਰ ਤੇ ਉਹ ਸਿਟੀ ਡਿਕਲੇਅਰ ਕੀਤੀ ਆ? ਕੀ ਗੋਇੰਦਵਾਲ ਜਿਹੜਾ ਇੱਕ ਵਾਰੀ ਇੰਡਸਟਰੀਅਲ ਹੱਬ ਬਣਾਉਣਾ ਸੀ, ਉਹ ਕਦੀ ਬਣਿਆ? ਬਾਰਡਰ ਸਟੇਟ ਬਾਰਡਰ ਸਟੇਟ ਹੀ, ਬਾਰਡਰ ਡਿਸਟ੍ਰਿਕਟ ਬਾਰਡਰ ਜ਼ਿਲ੍ਹਾ ਬਾਰਡਰ ਹੀ ਰਹਿ ਗਿਆ। ਉਹ ਪਹਿਲਾਂ ਚਾਹੇ ਅੰਮ੍ਰਿਤਸਰ ਦਾ ਪਾਰਟ ਸੀ, ਫਿਰ ਉਹ ਤਰਨਤਾਰਨ ਇੱਕ ਸੈਪਰੇਟ ਡਿਸਟ੍ਰਿਕਟ ਬਣ ਗਿਆ। ਪਰ ਉਸ ਹਲਕੇ ਦੇ ਵਿੱਚ ਕੰਮ ਕੀ ਹੋਏ? ਕੋਈ ਵੀ ਨਹੀਂ ਹੋਏ ਨੇ।
ਸਗੋਂ ਡਰੱਗ ਇਸ਼ੂ ਨੇ ਬੜਾ ਝੰਬਿਆ ਉਸ ਇਲਾਕੇ ਨੂੰ।
ਡਰੱਗ ਇਸ਼ੂ ਨੇ ਪਹਿਲਾਂ ਏਡਜ਼ ਦਾ ਬੜਾ ਵੱਡਾ ਮਾਰ ਰਹੀ ਹੈਗੀ ਆ, ਏਡਜ਼ ਦੀ ਬਹੁਤ ਵੱਡੀ ਮਾਰ ਰਹੀ ਹੈ, ਡਰੱਗਸ ਦਾ ਤੇ ਇਸ਼ੂ ਹੈ, ਨਸ਼ਾ ਤੇ ਬਹੁਤ, ਨਸ਼ਾ ਤੇ ਸਿਰਫ ਉੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਆ। ਹੁਣ ਇਹ ਸਵਾਲ, ਇਸ ਮਸਲੇ 'ਚ ਬਹਿਸ ਉਹ ਹੋਣੀ ਚਾਹੀਦੀ ਆ ਕਿ ਐਡਾ ਇਤਿਹਾਸਕ ਪੱਖੋਂ ਹਲਕਾ ਹੋਵੇ, ਤਰਨਤਾਰਨ ਸਾਹਿਬ ਆਪਣੇ ਆਪ 'ਚ ਉੱਥੇ ਪੰਜਵੇਂ ਪਾਤਸ਼ਾਹ ਦੇ ਆ, ਉਸ ਕਿਸੇ ਵੀ ਤੁਸੀਂ ਉਸ ਪਿੰਡ ਦੇ ਵਿੱਚ ਕਿਸੇ ਵੀ ਕਸਬੇ 'ਚ ਚਲੇ ਜਾਓ, ਬਾਬਾ ਬਕਾਲਾ ਨੌਵੇਂ ਪਾਤਸ਼ਾਹ ਦਾ, ਫਿਰ ਤਰਨਤਾਰਨ ਲਾ ਲਓ, ਖਡੂਰ ਸਾਹਿਬ ਲਾ ਲਓ, ਗੋਇੰਦਵਾਲ ਲਾ ਲਓ, ਚੋਹਲਾ ਸਾਹਿਬ ਲਾ ਲਓ, ਬਹੁਤ ਮਹੱਤਵਪੂਰਨ ਥਾਂ ਨੇ, ਗੁਰੂ ਸਾਹਿਬਾਨ ਆਏ ਨੇ। ਤੇ ਉਹਨਾਂ ਵਾਸਤੇ ਕਿਸੇ ਜਿਹੜੇ ਉੱਥੋਂ ਦੇ ਲੋਕਾਂ ਨੇ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜੇ, ਕੀ ਕਦੀ ਉਹ ਬਹਿਸ ਹੋਈ ਆ? ਖਡੂਰ ਸਾਹਿਬ ਬਹਿਸ ਹੋਈ ਆ? ਪਾਰਲੀਮੈਂਟ ਦੇ ਵਿੱਚ ਕਦੀ ਬਹਿਸ ਹੋਈ ਆ? ਤੁਸੀਂ ਆਪਸ ਦੇ ਵਿੱਚ ਬਹਿਸ ਕਿਵੇਂ ਕਰ ਸਕਦੇ ਹੋ? ਅਗਰ ਉਹ ਕਿਉਂ ਮੰਨੇ ਬਹਿਸ, ਲੋਕੀ ਦੱਸਣਗੇ ਨਾ ਵੀ ਭਈ ਕਿਹੜਾ ਫਿੱਟ ਬੈਠਦਾ ਇਸ ਵਾਰ। ਮੈਨੂੰ ਲੱਗਦਾ ਕਿ ਅਕਾਲੀ ਦਲ, ਇਹ ਲੱਗਦਾ ਕਿ ਅਕਾਲੀ ਦਲ ਦੇ ਸਰਪੰਚ ਜਿਹੜੇ ਨੇ, ਜਿਹੜੇ ਜੁੜੇ ਹੋਏ ਨੇ, ਉਹਨਾਂ ਨੇ ਆਪਣੀਆਂ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹੈਗੀਆਂ। ਅਕਾਲੀ ਦਲ ਫਿਰ ਜਿਵੇਂ ਵੀਹ ਸੌ ਉੱਨੀ ਚ ਗਲਤੀ ਕੀਤੀ, ਫਿਰ ਕੀਤੀ ਆ। ਹੁਣ ਅਕਾਲੀ ਦਲ ਇਹ ਵੀ ਡਰਦਾ ਕਿ ਜੇ ਅਸੀਂ ਹਲਕਾ ਛੱਡਦੇ ਹਾਂ ਤੇ ਫਿਰ ਪੰਜਾਬ ਦਾ ਹਿੰਦੂ ਭਾਈਚਾਰਾ ਨਾਰਾਜ਼ ਹੁੰਦਾ, ਖਫਾ ਹੁੰਦਾ ਕਿ ਕਿਉਂ ਛੱਡੀ ਹੈਗੀ ਆ, ਉਹ ਵੀ ਖਫਾ ਹੁੰਦਾ, ਇਸ ਕਰਕੇ ਉਹ ਵੀ ਡਰ ਆ। ਤੇ ਜੇ ਲੜਦੇ ਆਗੇ ਨੇ ਤੇ ਪੰਥਕ ਪਾਰਟੀ ਤੇ ਸਵਾਲ ਖੜੇ ਹੁੰਦੇ ਨੇ। ਹੁਣ ਕੀ ਅਕਾਲੀ ਦਲ ਐਨ ਮੌਕੇ ਕੀ ਚਰਚਾ ਸ਼ੁਰੂ ਹੋ ਚੁੱਕੀ, ਖਾਸ ਕਰਕੇ ਉਸ ਏਰੀਏ ਦੇ ਵਿੱਚ, ਕਿ ਕੀ ਅਕਾਲੀ ਦਲ ਐਂਡ ਮੋੜ ਤੇ ਕਿਤੇ ਅਕਾਲ ਤਖਤ ਸਾਹਿਬ ਦਾ ਸਹਾਰਾ ਤਾਂ ਨਹੀਂ ਲੈ ਲੇਗਾ, ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਤਾਂ ਨਹੀਂ ਜਾਰੀ ਹੋ ਜਾਊਗਾ ਕਿ ਕਹੀਂ ਅਕਾਲੀ ਦਲ ਇਸ ਜਿਹੜੀ ਪੰਥਕ ਮੁੱਦਿਆਂ ਨੂੰ, ਪੰਥਕ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਸੀਟ ਛੱਡ ਦਿੰਦਾ ਹੈਗਾ, ਤੇ ਹੋ ਸਕਦਾ ਕਿ ਫਿਰ shiromani akali dal ਬਚਣ ਦੀ ਖਾਤਰ ਅਕਾਲ ਤਖਤ ਸਾਹਿਬ ਦਾ ਸਹਾਰਾ ਲੈ ਲੈਣ, ਉਹ ਪਹਿਲਾਂ ਵੀ ਲੈਂਦੇ ਰਹੇ ਨੇ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਗੇ ਲਾ ਦੇਣਗੇ। ਕੁਝ ਨਾ ਕੁਝ ਉਸ ਹਲਕੇ 'ਚ ਅਕਾਲੀ ਦਲ ਦੀ ਜਿਹੜੀ ਸਥਿਤੀ ਆ ਉਹ ਬਹੁਤ ਬੁਰੀ ਤਰ੍ਹਾਂ ਫਸੇ ਹੋਏ ਨੇ। ਉਸ ਜਿਹੜਾ ਫਸੇ ਹੋਏ ਨੇ ਉਹਦੇ ਚੋਂ ਅਕਾਲੀ ਦਲ ਨੇ ਕਿਵੇਂ ਨਿਕਲਣਾ, ਰਾਹ ਨਹੀਂ ਲੱਭ ਰਿਹਾ ਹੈਗਾ। ਇਸੇ ਚੱਕਰ ਦੇ ਵਿੱਚ ਉਹ ਕਦੀ ਉਹ ਮਾਪਿਆਂ ਨੂੰ ਮਿਲਿਆ ਜਾ ਰਿਹਾ, ਕਦੀ ਬਹਿਸ ਕੀ ਕਹਿ ਲਓ ਕਿ ਬਹਿਸ ਸਾਡੇ ਨਾਲ ਕਰ ਲਓ। ਕੋਈ ਕਿਉਂ ਬਹਿਸ ਕਰੇ ਤੁਹਾਡੇ ਨਾਲ? ਤੁਸੀਂ ਆਪਣੇ ਘੋੜੇ ਭਜਾਓ, ਅਗਲਾ ਆਪਣੇ ਘੋੜੇ ਬਚਾਊਗਾ। ਖਡੂਰ ਸਾਹਿਬ ਦੇ ਲੋਕਾਂ ਨੇ ਡਿਸਾਈਡ ਕਰਨਾ ਕਿ ਇਸ ਵਾਰ ਕਿਹਨੂੰ ਜਿਤਾਉਣਾ ਹੈਗਾ। ਜਾਂ ਤੇ ਕਹਿਣ ਕਿ ਐਨ ਐਸ ਏ ਗਲਤ ਲੱਗੀ ਆ, ਜਾਂ ਤੇ ਕਹਿਣ ਕਿ ਉਹਨਾਂ ਦੇ ਮਾਪਿਆਂ ਨੂੰ ਜੇਲ੍ਹ ਭੇਜਣ ਦੀ ਕੀ ਲੋੜ ਆ। ਕੁਛ ਨਾ ਕੁਛ ਤੇ ਕਹਿਣਾ ਪਊਗਾ। ਉਹ ਕਿਹਾ ਨਹੀਂ, ਤੇ ਉਸ ਚੱਕਰ 'ਚ ਹੁਣ ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਫਸਿਆ ਹੋਇਆ ਕਿ ਆਖਰ ਕੀਤਾ ਕੀ ਜਾਵੇ। ਮੈਨੂੰ ਇਹ ਲੱਗਦਾ ਕਿ ਜਿਹੜੇ ਵੀ ਉਮੀਦਵਾਰ ਆ ਉਹਨਾਂ ਨੂੰ ਤੇ ਆਪਣੀ ਲਕੀਰ ਵੱਡੀ ਕਰਨੀ ਚਾਹੀਦੀ, ਆਪਣੀ ਲਕੀਰ ਖਿੱਚਣੀ ਚਾਹੀਦੀ ਹੈਗੀ ਆ। ਨੈਗੇਟਿਵਿਟੀ ਤੇ ਜਿਹੜੇ ਆ ਚੈਲੰਜ ਹੁੰਦੇ ਨੇ, ਇਹ ਚੈਲੰਜ ਨਹੀਂ ਹੁੰਦੇ, ਇਹ ਚੈਲੰਜ ਤੇ ਉਹ ਜਿਹੜੇ ਭਲਵਾਨ ਅਸਲੀ ਕੁਸ਼ਤੀ ਕਰਦੇ ਉਹਨਾਂ ਵਾਸਤੇ ਠੀਕ ਹੁੰਦਾ ਕਿ ਆਹ ਲੈ ਮੈਂ ਜੀ ਵੀ ਝੰਡੀ ਗੱਡਤੀ ਉਹ ਤੇ ਪੁੱਟ ਕੇ ਦਿਖਾ। ਇਹ ਜਿਹੜੇ ਸਿਆਸੀ ਜਿਹੜੇ ਹੁੰਦੇ ਨਾ ਬਹਿਸਾਂ ਬੂਸਾਂ, ਇਹ ਬਹਿਸਾਂ ਤੇ ਪਾਰਲੀਮੈਂਟ ਦੇ ਤੇ ਵਿਧਾਨ ਸਭਾ ਦੇ ਵਿੱਚ ਹੀ ਚੰਗੀਆਂ ਲੱਗਦੀਆਂ ਜਿੱਥੇ ਬਹਿਸਾਂ ਹੁੰਦੀਆਂ ਨਹੀਂ।
ਦੂਜੇ ਪਾਸੇ ਜਿੱਥੇ ਬਾਕੀ ਉਮੀਦਵਾਰਾਂ ਲਈ ਉਹ ਸੀਟ ਚੈਲੰਜ ਬਣੀ ਹੋਈ ਹੈ, ਪਰ ਆਜ਼ਾਦ ਉਮੀਦਵਾਰ ਵਾਸਤੇ ਵੀ ਕਹਿੰਦੇ ਸੌਖਾ ਕੰਮ ਇਸ ਕਰਕੇ ਨਹੀਂ, ਕਿਉਂਕਿ ਬੀਤੇ ਦਿਨ ਜਿਹੜੀ ਆਪਾਂ ਵੀ ਖਬਰ ਕੀਤੀ ਸੀ ਕਿ ਉਹਨਾਂ ਦੇ ਮਾਪੇ ਕਹਿ ਰਹੇ ਆ ਕਿ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ। ਇੱਕ ਪਾਸੇ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ, ਕਿ ਡਿਜੀਟਲ ਪ੍ਰਚਾਰ ਰੋਕ ਕੇ ਬਾਕੀ ਪ੍ਰਚਾਰ ਤੇ ਵੀ ਰੋਕ ਲੱਗੇਗੀ, ਜਾਂ ਫਿਰ ਜਿਵੇਂ ਇੱਕ ਉਹ ਮੰਨ ਰਹੇ ਆ ਕਿ ਖਦਸ਼ਾ ਹੈ ਕਿ ਸਾਡੇ ਕਾਗਜ਼ ਆ ਜਿਹੜੇ ਰੱਦ ਹੋ ਸਕਦੇ ਆ, ਫਿਰ ਆਜ਼ਾਦ ਉਮੀਦਵਾਰ ਵਾਸਤੇ ਵੀ ਸੌਖਾ ਨਹੀਂ ਜੇਕਰ ਇਸ ਤਰ੍ਹਾਂ ਦੇ ਅੜਿੱਕੇ ਉਹਨਾਂ ਦੇ ਮੁਤਾਬਕ ਹੈ।
ਨਹੀਂ ਨਹੀਂ, ਪ੍ਰਚਾਰ ਕਰਨਾ ਕਿੰਨਾ ਕਿ ਸਰਕਾਰ ਰੋਕ ਲੂਗੀ? ਲੋਕਾਂ ਕੋਲ ਸਾਧਨ ਹੀ ਬਹੁਤ ਆ, ਲੋਕਾਂ ਕੋਲ ਇੰਨੇ ਸਾਧਨ ਪਹਿਲਾਂ ਤਾਂ ਹੁੰਦੇ ਨਹੀਂ ਸਾਧਨ। ਲੋਕੀ ਪ੍ਰਚਾਰ, ਲੋਕੀ ਜਦੋਂ ਜਦੋਂ ਹਵਾ ਬਣ ਜਾਂਦੀ ਕਿਸੇ ਦੇ ਹੱਕ ਦੇ ਵਿੱਚ, ਜਦੋਂ ਲਹਿਰ ਬਣ ਜਾਂਦੀ, ਉੱਥੇ ਫਿਰ mobile, WhatsApp, social media, Facebook, ਯੂਟਿਊਬਾਂ ਦੀ ਕੋਈ ਵੈਲਿਊ ਨਹੀਂ ਰਹਿੰਦੀ ਹੈਗੀ। ਲੋਕੀ ਆਪ ਹੀ ਆਪ ਮੁਹਾਰੇ ਲੋਕੀ ਵੋਟਾਂ ਪਾਉਂਦੇ ਨੇ, ਕੰਨੋਂ ਕੰਨੀ ਗੱਲ ਪਹੁੰਚ ਜਾਂਦੀ ਹੈਗੀ ਆ। ਜਦੋਂ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ, ਹਵਾ ਬਣ ਗਈ ਕਿਸੇ ਦੇ ਹੱਕ ਦੇ ਵਿੱਚ, ਉਦੋਂ ਫਿਰ ਇਹ ਨਹੀਂ ਹੈ ਸਰਕਾਰ ਜੋ ਮਰਜ਼ੀ ਜ਼ੋਰ ਲਗਾ ਲੇ। ਹੁਣ ਸਵਾਲ ਇਹ ਆ ਗਿਆ ਕਿ ਕੀ ਇਹ ਜਿਹੜਾ ਦੂਜਾ ਰੋਕਣ ਵਾਲੀ ਗੱਲ ਹੈ ਕਿ ਚੋਣ ਪ੍ਰਚਾਰ ਹੋਊਗਾ ਕਿ ਨਹੀਂ ਹੋਊਗਾ, ਜਾਂ ਕਾਗਜ਼ ਰੱਦ ਹੋਣਗੇ ਕਿ ਨਹੀਂ ਹੋਣਗੇ। ਚਰਚਾ ਤੇ ਇਹ ਵੀ ਹੈ ਕਿ ਕਾਗਜ਼ ਰੱਦ ਕਿਉਂ ਹੋਣਗੇ, ਕਿਉਂ ਸਰਕਾਰ ਕਰੂਗੀ। ਜਿਹੜੇ ਰਾਜਦੇਵ ਸਿੰਘ ਖਾਲਸਾ ਜਿਨ੍ਹਾਂ ਨੇ ਅਨਾਉਂਸਮੈਂਟ ਕੀਤੀ ਆ ਕਿ ਅੰਮ੍ਰਿਤਪਾਲ ਸਿੰਘ ਹੋਣੀ ਚੋਣ ਲੜਨਗੇ ਤੇ ਉਹਨਾਂ ਨੇ ਮਨਾ ਲਿਆ, ਤੇ ਰਾਜਦੇਵ ਖਾਲਸਾ ਦਾ ਵੀ ਲੋਕਾਂ ਨੂੰ ਪਿਛੋਕੜ ਦਾ ਪਤਾ, ਇਸ ਕਰਕੇ ਉਹ ਨੌਬਤ ਨਹੀਂ ਆਈ। ਉਹ ਆਏਗੀ ਕਾਗਜ਼ ਰੱਦ ਵਾਲੀ ਇਸ ਮਾਸਟਰ ਸਟ੍ਰੋਕ ਦੇ ਨਾਲ, ਰਾਜਦੇਵ ਖਾਲਸਾ ਦੇ ਮਾਸਟਰ ਸਟ੍ਰੋਕ ਦੇ ਨਾਲ। ਹੋ ਸਕਦਾ ਰਾਜਦੇਵ ਖਾਲਸਾ ਦੇ ਪਿੱਛੇ ਕੋਈ ਹੋਰ ਵੀ ਹੋਵੇ, ਪਰ ਇਹ ਜਿਹੜਾ ਮਾਸਟਰ ਸਟ੍ਰੋਕ ਹੈ ਇਹਦੇ 'ਚ ਕਈਆਂ ਨੂੰ ਬਹੁਤ ਫਾਇਦਾ ਹੋਣਾ ਪੈਨ ਇੰਡੀਆ, ਕਈਆਂ ਦੇ ਪੰਜਾਬ ਦੇ ਵਿੱਚ ਨੁਕਸਾਨ ਹੋਣਾ ਸਿਆਸੀ ਤੌਰ ਤੇ। ਉਹ ਦੇਖਦੀ ਆ ਪ੍ਰਚਾਰ ਪ੍ਰਚੂਰ ਤੇ WhatsApp ਜਿੰਨ ਮਰਜ਼ੀ ਬੰਦ ਕਰ ਦਿਓ, ਨਵਾਂ WhatsApp ਬਣ ਜੂਗਾ, ਇੰਨੇ ਉਸ ਹਲਕੇ ਦੇ ਵਿੱਚ ਹੋਰ ਬਣ ਜੂਗਾ, ਹੋਰ ਕਿਸੇ ਨਾਮ ਦੇ ਬਣ ਜੂਗਾ। ਇਹ ਤੇ ਜੇ ਕੋਈ ਸਰਕਾਰ ਕਰ ਰਹੀ ਹੈ, ਚਾਹੇ ਸੈਂਟਰ ਲੈਵਲ ਤੇ ਚਾਹੇ ਸਟੇਟ ਲੈਵਲ ਤੇ, ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨੇ। ਇਹ ਕਾਗਜ਼ ਰੱਦ ਹੁੰਦਾ ਵਾ ਤੇ ਫਿਰ ਕੀ ਪਤਾ ਉਹਨਾਂ ਕਵਰਿੰਗ ਲੈਟਰ ਤੇ ਹੁੰਦੇ ਹੀ ਨਾ, ਕਵਰਿੰਗ ਉਮੀਦਵਾਰ ਹੋਣਗੇ, ਉਹ ਖੜੇ, ਉਹਦੇ ਕਾਗਜ਼ ਸਹੀ ਹੋਣਗੇ। ਪਰ ਜੇ ਉਹਨਾਂ ਦੇ ਕਾਗਜ਼ ਰੱਦ ਵਾਲੀ ਤੇ ਦੂਰ ਦੀ ਗੱਲ, ਜੇ ਕਰਦੇ ਨੇ ਉਹਦਾ ਅਸਰ ਬਹੁਤ ਜ਼ਿਆਦਾ ਪਊਗਾ। ਅੱਜ ਦੀ ਤਰੀਕ ਤਾਂ ਲੱਗਦਾ ਨਹੀਂ ਕਿ ਸਰਕਾਰ ਐਡੀ ਜਾ ਕੇ ਗਲਤੀ ਵੀ ਕਰੂਗੀ। ਅਗਲਾ ਕਾਗਜ਼ ਜਦੋਂ ਭਰਨਗੇ ਬੜਾ ਕੁਝ ਚੈੱਕ ਕਰਕੇ ਭਰਨਗੇ, ਉਹਨਾਂ ਦੇ ਵੀ ਤਾਂ ਮਾਈਂਡ ਦੇ ਵਿੱਚ ਹੋਊਗਾ ਕਿ ਕਾਗਜ਼ ਰੱਦ ਹੋ ਸਕਦੇ। ਹੋ ਸਕਦਾ ਕਿ ਹਾਈ ਕੋਰਟ ਦੇ ਚੰਗੇ ਵਕੀਲ ਜਾਂ ਜਿਹੜੇ ਇੱਦਾਂ ਦੇ ਵਿਧਾਨਕ ਕੇਸਾਂ ਦੇ ਵਿੱਚ ਮਾਹਿਰ ਮੰਨੇ ਜਾਂਦੇ ਵਕੀਲ, ਉਹਨਾਂ ਦਾ ਸਹਾਰਾ ਲੈ ਕੇ ਕੇਸ ਜਿਹੜਾ ਨੋਮੀਨੇਸ਼ਨ ਭਰੀ ਜਾਊਗੀ।